ਤੇ ਨਾ ਜਦ ਆਪਾਂ ਕਹਿੰਦੇ ਹਾਂ ਕਿ ਸਿਨੇਮਾ ਕੀ ਕਿਸੇ ਤੇ ਅਸਰ ਕਰਦਾ ਹੈ, ਮੈਂ ਕਹਿੰਦਾ ਸਿਨੇਮਾ ਸਮਾਜ ਤੇ ਬਹੁਤ ਵੱਡਾ ਅਸਰ ਕਰਦਾ ਹੈ, ਰਾਈਟ?
ਜੀ, ਬਿਲਕੁਲ।
ਤੇ ਜਦ ਆਪਾਂ ਪੁਰਾਣੇ ਦੌਰ ਤੋਂ ਹੁਣ ਤੱਕ ਦੇਖੀਏ, ਵਿਮਨ empowerment ਦੇ ਵਿੱਚ ਸਿਨੇਮਾ ਦਾ ਬਹੁਤ ਵੱਡਾ ਯੋਗਦਾਨ ਰਿਹਾ ਹੈ।
ਜੀ ਜੀ।
ਬਹੁਤ ਸਾਰੀਆਂ ਵਿਮਨ ਇਨਸਪਾਇਰ ਹੋਈਆਂ ਨੇ। ਤੁਹਾਡੀ ਜ਼ਿੰਦਗੀ 'ਚ ਐਸਾ ਕੋਈ ਕਿਰਦਾਰ ਹੈ ਜਿਹਨੂੰ ਦੇਖ ਕੇ ਤੁਸੀਂ ਬੜੇ ਇਨਸਪਾਇਰ ਹੋਏ ਹੋ?
ਮੈਂ ਨਾ ਜੇ ਮੈਂ ਇਹ ਕਵਾਂ, ਇਹ ਇਸ ਲਈ ਨਹੀਂ ਮੈਂ ਕਹਿ ਰਹੀ ਕਿ ਅਸੀਂ ਇਸ ਵੇਲੇ ਇੰਟਰਵਿਊ ਕਰ ਰਹੇ ਹਾਂ ਔਰ ਮੈਂ DAARO ਦੀਆਂ ਪ੍ਰਮੋਸ਼ਨਸ ਕਰ ਰਹੀ ਹਾਂ, ਇਸ ਲਈ ਨਹੀਂ ਮੈਂ ਕਹਿ ਰਹੀ।
ਹੂੰ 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 ਹੂੰ
ਸ਼ਾਇਦ ਮੈਨੂੰ ਕੋਈ ਮਿਲਿਆ ਹੋਵੇ ਤੇ ਮੇਰੇ ਯਾਦ ਨਹੀਂ ਰਹਿੰਦੀਆਂ ਗੱਲਾਂ, ਹਨਾ।
ਹੂੰ
ਪਰ ਜੇ ਮੈਂ ਕਹਾਂ ਕਿ ਜੇ ਇੰਸਪਾਇਰ ਦੀ ਗੱਲ ਆ ਇਸ ਵੇਲੇ, ਤਾਂ ਮੈਨੂੰ ਲੱਗਦਾ ਕਿ ਮੈਂ ਖੁਦ ਪਰਸਨਲੀ ਮੈਂ DAARO ਤੋਂ ਬਹੁਤ ਇੰਸਪਾਇਰ ਹਾਂ ਕਿ ਜੇ ਇਸ ਤਰ੍ਹਾਂ ਦੀਆਂ ਕੁੜੀਆਂ ਹੁੰਦੀਆਂ, ਆਬਵੀਅਸਲੀ ਹੁੰਦੀਆਂ ਨੇ, ਹਨਾ, ਤਾਂ ਹੀ ਕਿਉਂਕਿ ਸਰ ਐਬਜ਼ੌਰਬ ਕਰਦੇ ਆ, ਮਤਲਬ ਆਬਜ਼ਰਵ ਕਰਦੇ ਆ, ਹਨਾ।
ਹੂੰ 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 ਹੂੰ। ਬਿਲਕੁਲ ਬਿਲਕੁਲ, ਤਾਂ ਹੀ ਕਿਰਦਾਰ ਲਿਖੇ ਜਾਂਦੇ ਨੇ। ਹੂੰ
ਤਾਂ ਮੈਨੂੰ ਲੱਗਦਾ ਕਿ ਇੰਨਾ ਹੀ ਸਟਰੋਂਗ ਹੋਣਾ ਚਾਹੀਦਾ ਕੁੜੀ ਨੂੰ ਜੇ ਉਹ ਹੈਗੀ ਹੈ ਇਸ ਧਰਤੀ ਤੇ।
ਹੂੰ
ਮਤਲਬ ਕਿਊਟ ਤੇ ਡਾਲ ਬਣਨਾ ਨਹੀਂ ਚੰਗੀ ਗੱਲ। ਬਣੋ ਆਪਦੇ ਘਰ ਦੇ ਅੰਦਰ, ਜਿੱਥੇ ਤੁਹਾਨੂੰ ਪਿਆਰ ਕਰਨ ਆਏ ਲੋਕ ਨੇ, ਜਿੱਥੇ ਤੁਹਾਨੂੰ ਪ੍ਰੋਟੈਕਟ ਕਰਨ ਆਏ ਲੋਕ ਨੇ।
ਹੂੰ ਹੂੰ
ਜਦੋਂ ਤੁਸੀਂ ਬਾਹਰ ਨਿਕਲਦੀ ਹੋ ਤਾਂ ਤੁਹਾਨੂੰ ਬਹੁਤ ਸਟਰੋਂਗ, ਜਿਵੇਂ ਸਾਡੇ ਡਾਇਲੋਗ ਹੈ ਕਿ ਪਾਪਾ ਦੀਆਂ ਪਰੀਆਂ ਨਹੀਂ ਛੁਰੀਆਂ, ਤਾਂ ਬਾਹਰ ਤੁਹਾਨੂੰ ਛੁਰੀਆਂ ਬਣ ਕੇ ਹੀ ਵਿਚਰਨਾ ਪਊਗਾ, ਕਿਉਂਕਿ ਬਾਹਰ ਤੁਹਾਡੇ ਆਪਦੇ ਨਹੀਂ ਹੈਗੇ।
ਹੂੰ ਹੂੰ ਹੂੰ।
ਜਿਹੜੀ ਦੁਨੀਆ ਬਾਹਰ ਹੈ, ਉਹ ਬਾਹਰ ਦੀ ਦੁਨੀਆ, ਤੁਹਾਨੂੰ ਨਹੀਂ ਪਤਾ ਉਹ ਤੁਹਾਨੂੰ ਕਿਸ ਨਜ਼ਰ ਨਾਲ ਵੇਖ ਰਹੀ ਹੈ।
ਬਿਲਕੁਲ ਬਿਲਕੁਲ ਬਿਲਕੁਲ। ਹੂੰ ਹੂੰ ਹੂੰ
ਤੇ DAARO ਉਹ ਸਾਰਾ ਕੁਝ ਨਾ ਬਹੁਤ ਚੰਗੇ ਤਰੀਕੇ ਨਾਲ ਹੈਂਡਲ ਕਰ ਲੈਂਦੀ ਆ। ਉਹਨੂੰ ਪਤਾ ਕਿ ਕਿਹਦੇ ਨਾਲ ਕਿਵੇਂ ਗੱਲ ਕਰਨੀ ਹੈ, ਕਿਹੜੀ ਸਿਚੁਏਸ਼ਨ ਨੂੰ ਕਿਵੇਂ ਹੈਂਡਲ ਕਰਨਾ।
ਹੂੰ ਹੂੰ। ਜੀ।
ਤਾਂ ਕਰਕੇ ਮੈਂ ਮਤਲਬ ਆਪ DAARO ਤੋਂ ਬਹੁਤ ਇੰਸਪਾਇਰ ਆ।
ਹੂੰ ਹੂੰ।
ਮੈਨੂੰ ਲੱਗਦਾ ਕਿ ਇਹੋ ਜਿਹੀ ਜੇ ਹੋਵਾਂ ਤਾਂ ਫਿਰ ਤਾਂ ਕਿਆ ਹੀ ਬਾਤ ਆ।
ਕਿਆ ਬਾਤ। ਤੇ ਨਾ ਜਦ ਆਪਾਂ ਕਹਿੰਦੇ ਹਾਂ ਕਿ ਸਿਨੇਮਾ ਕੀ ਕਿਸੇ ਤੇ ਅਸਰ ਕਰਦਾ ਹੈ, ਮੈਂ ਕਹਿੰਦਾ ਸਿਨੇਮਾ ਸਮਾਜ ਤੇ ਬਹੁਤ ਵੱਡਾ ਅਸਰ ਕਰਦਾ ਹੈ, ਰਾਈਟ?
ਜੀ, ਬਿਲਕੁਲ।
ਤੇ ਜਦ ਆਪਾਂ ਪੁਰਾਣੇ ਦੌਰ ਤੋਂ ਹੁਣ ਤੱਕ ਦੇਖੀਏ, ਵਿਮਨ empowerment ਦੇ ਵਿੱਚ ਸਿਨੇਮਾ ਦਾ ਬਹੁਤ ਵੱਡਾ ਯੋਗਦਾਨ ਰਿਹਾ ਹੈ।
ਜੀ ਜੀ।
ਬਹੁਤ ਸਾਰੀਆਂ ਵਿਮਨ ਇਨਸਪਾਇਰ ਹੋਈਆਂ ਨੇ। ਤੁਹਾਡੀ ਜ਼ਿੰਦਗੀ 'ਚ ਐਸਾ ਕੋਈ ਕਿਰਦਾਰ ਹੈ ਜਿਹਨੂੰ ਦੇਖ ਕੇ ਤੁਸੀਂ ਬੜੇ ਇਨਸਪਾਇਰ ਹੋਏ ਹੋ?
ਮੈਂ ਨਾ ਜੇ ਮੈਂ ਇਹ ਕਵਾਂ, ਇਹ ਇਸ ਲਈ ਨਹੀਂ ਮੈਂ ਕਹਿ ਰਹੀ ਕਿ ਅਸੀਂ ਇਸ ਵੇਲੇ ਇੰਟਰਵਿਊ ਕਰ ਰਹੇ ਹਾਂ ਔਰ ਮੈਂ DAARO ਦੀਆਂ ਪ੍ਰਮੋਸ਼ਨਸ ਕਰ ਰਹੀ ਹਾਂ, ਇਸ ਲਈ ਨਹੀਂ ਮੈਂ ਕਹਿ ਰਹੀ।
ਹੂੰ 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 ਹੂੰ
ਸ਼ਾਇਦ ਮੈਨੂੰ ਕੋਈ ਮਿਲਿਆ ਹੋਵੇ ਤੇ ਮੇਰੇ ਯਾਦ ਨਹੀਂ ਰਹਿੰਦੀਆਂ ਗੱਲਾਂ, ਹਨਾ।
ਹੂੰ
ਪਰ ਜੇ ਮੈਂ ਕਹਾਂ ਕਿ ਜੇ ਇੰਸਪਾਇਰ ਦੀ ਗੱਲ ਆ ਇਸ ਵੇਲੇ, ਤਾਂ ਮੈਨੂੰ ਲੱਗਦਾ ਕਿ ਮੈਂ ਖੁਦ ਪਰਸਨਲੀ ਮੈਂ DAARO ਤੋਂ ਬਹੁਤ ਇੰਸਪਾਇਰ ਹਾਂ ਕਿ ਜੇ ਇਸ ਤਰ੍ਹਾਂ ਦੀਆਂ ਕੁੜੀਆਂ ਹੁੰਦੀਆਂ, ਆਬਵੀਅਸਲੀ ਹੁੰਦੀਆਂ ਨੇ, ਹਨਾ, ਤਾਂ ਹੀ ਕਿਉਂਕਿ ਸਰ ਐਬਜ਼ੌਰਬ ਕਰਦੇ ਆ, ਮਤਲਬ ਆਬਜ਼ਰਵ ਕਰਦੇ ਆ, ਹਨਾ।
ਹੂੰ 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 ਹੂੰ। ਬਿਲਕੁਲ ਬਿਲਕੁਲ, ਤਾਂ ਹੀ ਕਿਰਦਾਰ ਲਿਖੇ ਜਾਂਦੇ ਨੇ। ਹੂੰ
ਤਾਂ ਮੈਨੂੰ ਲੱਗਦਾ ਕਿ ਇੰਨਾ ਹੀ ਸਟਰੋਂਗ ਹੋਣਾ ਚਾਹੀਦਾ ਕੁੜੀ ਨੂੰ ਜੇ ਉਹ ਹੈਗੀ ਹੈ ਇਸ ਧਰਤੀ ਤੇ।
ਹੂੰ
ਮਤਲਬ ਕਿਊਟ ਤੇ ਡਾਲ ਬਣਨਾ ਨਹੀਂ ਚੰਗੀ ਗੱਲ। ਬਣੋ ਆਪਦੇ ਘਰ ਦੇ ਅੰਦਰ, ਜਿੱਥੇ ਤੁਹਾਨੂੰ ਪਿਆਰ ਕਰਨ ਆਏ ਲੋਕ ਨੇ, ਜਿੱਥੇ ਤੁਹਾਨੂੰ ਪ੍ਰੋਟੈਕਟ ਕਰਨ ਆਏ ਲੋਕ ਨੇ।
ਹੂੰ ਹੂੰ
ਜਦੋਂ ਤੁਸੀਂ ਬਾਹਰ ਨਿਕਲਦੀ ਹੋ ਤਾਂ ਤੁਹਾਨੂੰ ਬਹੁਤ ਸਟਰੋਂਗ, ਜਿਵੇਂ ਸਾਡੇ ਡਾਇਲੋਗ ਹੈ ਕਿ ਪਾਪਾ ਦੀਆਂ ਪਰੀਆਂ ਨਹੀਂ ਛੁਰੀਆਂ, ਤਾਂ ਬਾਹਰ ਤੁਹਾਨੂੰ ਛੁਰੀਆਂ ਬਣ ਕੇ ਹੀ ਵਿਚਰਨਾ ਪਊਗਾ, ਕਿਉਂਕਿ ਬਾਹਰ ਤੁਹਾਡੇ ਆਪਦੇ ਨਹੀਂ ਹੈਗੇ, ਜਿਹੜੀ ਦੁਨੀਆ ਬਾਹਰ ਹੈ, ਉਹ ਬਾਹਰ ਦੀ ਦੁਨੀਆ, ਤੁਹਾਨੂੰ ਨਹੀਂ ਪਤਾ ਉਹ ਤੁਹਾਨੂੰ ਕਿਸ ਨਜ਼ਰ ਨਾਲ ਵੇਖ ਰਹੀ ਹੈ।
ਹੂੰ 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 ਬਿਲਕੁਲ ਬਿਲਕੁਲ ਬਿਲਕੁਲ। ਹੂੰ ਹੂੰ ਹੂੰ
ਤੇ DAARO ਉਹ ਸਾਰਾ ਕੁਝ ਨਾ ਬਹੁਤ ਚੰਗੇ ਤਰੀਕੇ ਨਾਲ ਹੈਂਡਲ ਕਰ ਲੈਂਦੀ ਆ। ਉਹਨੂੰ ਪਤਾ ਕਿ ਕਿਹਦੇ ਨਾਲ ਕਿਵੇਂ ਗੱਲ ਕਰਨੀ ਹੈ, ਕਿਹੜੀ ਸਿਚੁਏਸ਼ਨ ਨੂੰ ਕਿਵੇਂ ਹੈਂਡਲ ਕਰਨਾ।
ਹੂੰ ਹੂੰ ਜੀ।
ਤਾਂ ਕਰਕੇ ਮੈਂ ਮਤਲਬ ਆਪ DAARO ਤੋਂ ਬਹੁਤ ਇੰਸਪਾਇਰ ਆ।
ਹੂੰ ਹੂੰ।
ਮੈਨੂੰ ਲੱਗਦਾ ਕਿ ਇਹੋ ਜਿਹੀ ਜੇ ਹੋਵਾਂ ਤਾਂ ਫਿਰ ਤਾਂ ਕਿਆ ਹੀ ਬਾਤ ਆ।
ਕਿਆ ਬਾਤ।